ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਧਾਮੀ ਐਂਡ ਕੰਪਨੀ, ਜਿਨ੍ਹਾਂ ਨੇ ਆ ਪਿਛਲੇ ਦਿਨੀਂ amb sahib ਦੀ ਜ਼ਮੀਨ ਵੇਚ ਦਿੱਤੀ, ਰੌਲਾ ਪਿਆ ਤੇ ਧਾਮੀ ਸਾਹਿਬ ਹੋਣਾਂ ਦਾ ਕੱਲ੍ਹ ਦਾ ਬਿਆਨ ਗੂੰਜ ਰਿਹਾ ਆ ਕਿ ਸਖਤ ਕਾਰਵਾਈ ਕੀਤੀ ਜਾਊ, ਸਜ਼ਾਵਾਂ ਦਿੱਤੀਆਂ ਜਾਣਗੀਆਂ, ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਊ। ਪਿਛਲੇ 5 ਸਾਲ ਤੋਂ ਅਸੀਂ ਕਿਸੇ ਕੋਈ ਜ਼ਮੀਨ ਨਹੀਂ ਵੇਚੀ, ਖਰੀਦੀਆਂ ਨੇ। ਤੇ ਧਾਮੀ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦੇ ਆ ਕਿ ਪਹਿਲੀ ਗੱਲ ਤਾਂ ਤੁਸੀਂ ਵਿਭਾਗੀ ਕਾਰਵਾਈ 'ਚ ਮਾਹਰ ਹੋ ਤੇ ਕਾਨੂੰਨੀ ਕਾਰਵਾਈ 'ਚ ਵਿਸ਼ਵਾਸ ਨਹੀਂ ਰੱਖਦੇ, ਕਿਉਂਕਿ 328 ਪਾਵਨ ਸਰੂਪਾਂ ਤੇ ਤੁਸੀਂ ਕਾਨੂੰਨੀ ਕਾਰਵਾਈ ਤੋਂ ਭੱਜੇ ਤੇ ਅੱਜ ਵੀ ਭੱਜ ਰਹੇ ਹੋ। ਦੋਸ਼ੀ ਬਚਾਉਣ ਤੇ ਤੁਹਾਡਾ ਅੱਜ ਵੀ ਪੂਰਾ ਜ਼ੋਰ ਲੱਗਾ ਹੋਇਆ ਹੈ। ਕਾਨੂੰਨੀ ਕਾਰਵਾਈ ਕਿਵੇਂ ਕਰੋਗੇ? ਕਿਉਂਕਿ ਤੁਹਾਨੂੰ ਪੁਲਿਸ ਕੋਲ ਜਾਣਾ ਪਊ, ਸਰਕਾਰ ਕੋਲ ਜਾਣਾ ਪਊ, ਪ੍ਰਸ਼ਾਸਨ ਨੂੰ ਕਹਿਣਾ ਪਊ। ਤੁਸੀਂ ਤੇ ਇਹਨੂੰ ਦਖਲ ਮੰਨਦੇ ਹੋ ਤੇ ਕਿਵੇਂ ਕਰਾਓਗੇ? ਦੂਸਰੀ ਗੱਲ, ਜੇ ਤੁਸੀਂ ਕਾਰਵਾਈ ਕਰਾਉਂਦੇ ਹੋ ਤੇ ਸੰਗਤ ਨੂੰ ਜ਼ਰੂਰ ਦੱਸਿਓ ਕਿ ਉਹਦੇ ਤੇ ਕਿਹੜਾ ਮੁਕੱਦਮਾ ਦਰਜ ਕਰਾਇਆ ਜਿਨ੍ਹਾਂ ਨੇ ਜ਼ਮੀਨ ਚੋਰੀ ਵੇਚੀ, ਉਹਨਾਂ ਤੇ ਕਿਹੜੀ ਕਾਰਵਾਈ ਕੀਤੀ। ਫਿਰ ਵਿਭਾਗੀ ਕਾਰਵਾਈ 'ਚ ਕੀ ਉਹੀ ਕਰੋਗੇ ਜੋ ਪਹਿਲਿਆਂ ਨਾਲ ਕੀਤਾ, ਕਿ ਜੂਠ ਖਾਣ ਵਾਲੀਆਂ ਜੂਠਾਂ ਨੂੰ ਤੁਸੀਂ ਕਟਹਿਰੇ 'ਚ ਖੜਾ ਕੀਤਾ, ਲੱਖ ਰੁਪਈਆ ਜੁਰਮਾਨਾ ਪਾਇਆ, ਉਦੋਂ ਬਾਅਦ ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਉਹਨਾਂ ਨੂੰ ਮਹਿਮਾਨ ਨਿਵਾਜੀ ਕਰ ਦਿੱਤੀ ਕਿ ਤੁਹਾਨੂੰ ਤਰੱਕੀਆਂ ਵੀ ਦੇ ਦਿੱਤੀਆਂ, ਹੁਣ ਪੈਸੇ ਵੀ ਪੂਰੇ ਕਰ ਲਓ ਜਿਹੜੇ ਤੁਸੀਂ ਦਿੱਤੇ। ਕਿ ਇਹ ਵਿਭਾਗੀ ਕਾਰਵਾਈ ਹੋਊ ਤੁਹਾਡੀ? ਦੱਸਿਓ ਜਰਾ। ਤੀਸਰੀ ਗੱਲ, ਤੁਸੀਂ ਕਹਿੰਦੇ ਜ਼ਮੀਨ ਕੋਈ ਨਹੀਂ ਵੇਚੀ। ਜੇ ਤੁਹਾਡੇ 'ਚ ਹਿੰਮਤ ਹੈ ਤੇ ਸਾਡੇ ਨਾਲ ਲਾਈਵ ਬੈਠੋ, ਅਸੀਂ ਦੱਸਾਂਗੇ ਤੁਸੀਂ ਕਿੱਥੇ ਜ਼ਮੀਨ ਵੇਚੀ, ਕਿਹੜੇ ਭਾਅ, ਕਿਸ ਮਕਸਦ ਲਈ ਵੇਚੀ, ਜਿਹੜੀਆਂ ਖਰੀਦੀਆਂ ਨੇ ਉਹ ਕਿਸ ਭਾਅ ਖਰੀਦੀਆਂ ਤੇ ਕਿਸ ਮਕਸਦ ਲਈ ਖਰੀਦੀਆਂ, ਇਹ ਵੀ ਦੱਸ ਦਿਆਂਗੇ। ਫਿਰ ਆਪਣਾ ਅਸਤੀਫਾ ਨਾਲ ਹੀ ਲਈ ਆਇਓ, ਕਿਉਂਕਿ ਭੱਜਣ ਨੂੰ ਤੁਹਾਡੇ ਕੋਲ ਕੋਈ ਰਾਹ ਨਹੀਂ ਹੋਣਾ। ਉਹ ਵੀ ਸਵਾਲ ਪੁੱਛੇ ਜਾਣੇ ਨੇ ਵੀ ਜਿਹੜੀ 70 ਲੱਖ ਦੀ ਕੋਠੀ ਸੀ, ਤੁਸੀਂ ਲੋਕਾਂ ਨੇ ਮਿਲ ਕੇ 2 ਕਰੋੜ 70 ਲੱਖ ਦੀ ਖਰੀਦੀ ਤੇ ਤਖਤ ਸਾਹਿਬ ਨੂੰ 70 ਲੱਖ ਵਾਲੀ ਕੋਠੀ ਸ਼੍ਰੋਮਣੀ ਕਮੇਟੀ ਨੂੰ 2 ਕਰੋੜ 70 ਲੱਖ ਦੀ ਵੇਚ ਦਿੱਤੀ, ਜਿਨ੍ਹਾਂ ਵਿੱਚ ਤੁਹਾਡੇ ਵੱਡੇ ਫੰਨੇ ਖਾਂ ਜਥੇਦਾਰ ਮਸੰਦ ਵੀ ਆਉਂਦੇ ਆ। ਉਹਨਾਂ ਦਾ ਕੀ ਕਰੋਗੇ ਫਿਰ? ਉਹ ਕਿੱਥੇ ਜਵਾਬ ਦਿਓਗੇ ਤੁਸੀਂ? ਇਸ ਲਈ ਇਹਨਾਂ ਤੇ ਕਿਹੜੀ ਕਾਰਵਾਈ ਹੋਊ, ਉਹ ਜਿਹੜੀ ਜ਼ਮੀਨ ਗਈ ਆ ਵਾਪਸ ਕਿਵੇਂ ਲਿਆਓਗੇ ਤੇ ਕਿੱਥੇ ਹੋਊ, ਇਹ ਜ਼ਰੂਰ ਦੱਸਿਓ। ਨਹੀਂ ਤਾਂ ਜ਼ਰੂਰ ਪੁੱਛਾਂਗੇ ਤੁਹਾਨੂੰ, ਪੰਥ ਵੀ ਪੁੱਛੂਗਾ, ਕਿਉਂਕਿ ਇਹ ਪੰਥ ਦੀਆਂ ਜ਼ਮੀਨਾਂ ਨੇ, ਤੁਹਾਡੇ ਕਿਸੇ ਬਾਪ ਦੀਆਂ ਨਹੀਂ ਕਿ ਤੁਸੀਂ ਇਹਨਾਂ ਨੂੰ ਚੋਰੀ ਵੇਚੋ। ਗੁਰੂ ਘਰ ਦੀਆਂ ਜ਼ਮੀਨਾਂ ਨੂੰ ਨੇਸਤੋਬੂਦ ਕਰ ਰਹੇ ਹੋ। ਪੰਥ ਵਾਲਿਓ, ਅੱਜ ਸਾਰਿਆਂ ਦੀ ਡਿਊਟੀ ਬਣਦੀ ਹੈ ਕਿਸੇ ਕਿਸਮ ਤੇ ਇਹ ਨਾ ਹੋਣ। ਫਿਰ ਜਿਹੜਾ amb sahib ਮਾਲ ਬਣਿਆ ਹੈ, ਉਹ ਜ਼ਮੀਨ ਕਿੱਥੋਂ ਲਈ, ਕਿਵੇਂ ਲਈ, ਕਿਹਦੇ ਨਾਂ ਤੇ ਕਿਉਂ ਬਣਾਇਆ ਗਿਆ, ਇਹ ਤੁਹਾਨੂੰ ਦੱਸਣਾ ਬਣਦਾ ਹੈ ਤੇ ਪੰਥ ਨੂੰ ਤੁਹਾਨੂੰ ਪੁੱਛਣਾ ਬਣਦਾ ਹੈ। ਵੇਖਦੇ ਹਾਂ ਧਾਮੀ ਸਾਹਿਬ ਕਿੱਡੇ ਕੁ ਵੱਡੇ ਸਟੈਂਡ ਲੈ ਕੇ ਆਖਰ ਨੱਥ ਪਾਉਂਦੇ ਨੇ। ਫਿਰ ਐਜੂਕੇਸ਼ਨ ਵਿਭਾਗ ਦੀਆਂ ਗੱਲਾਂ ਵੀ ਹੋਣਗੀਆਂ, ਜਿਹੜੇ ਕਿਹੜੇ ਗੈਰ ਕਾਨੂੰਨੀ ਬੰਦੇ ਤੁਸੀਂ ਬਿਨਾਂ ਜਿਹੜੇ PhD ਵੀ ਨਹੀਂ, 15 ਸਾਲ ਦਾ ਤਜਰਬਾ ਵੀ ਨਹੀਂ, 3 ਸਾਲ ਕਿਤੇ ਅਦਾਰੇ ਚੋਂ ਪ੍ਰਿੰਸੀਪਲ ਵੀ ਨਹੀਂ ਰਹੇ, ਉਹਦੇ ਬਾਵਜੂਦ ਤੁਸੀਂ ਉਹਨਾਂ ਨੂੰ ਐਜੂਕੇਸ਼ਨ ਡਾਇਰੈਕਟਰ ਬਣਾਇਆ ਹੋਇਆ। ਤੇ ਫਿਰ ਉਹ ਜਿਹੜੇ ਨਵੀਆਂ ਮਸ਼ੀਨਾਂ ਖਰੀਦਦੇ ਆ ਕਿ ਪਿਛਲੀਆਂ 10 ਸਾਲ ਚੱਲਦੀਆਂ ਨੇ, ਅਗਲੀ 1 ਸਾਲ ਚ ਨਵੀਂ ਖਰੀਦਣ ਆ ਜਾਂਦੇ ਨੇ, ਇਹ ਵੀ ਸਵਾਲ ਪੁੱਛੇ ਜਾਣਗੇ। ਆਓ ਸਮਾਂ ਦਿਓ ਪੰਥ ਨੂੰ, ਉਹ ਜਾਣਨਾ ਚਾਹੁੰਦੇ ਨੇ ਕਿਉਂਕਿ ਤੁਸੀਂ ਸੇਵਾਦਾਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।